ਨੂੰ ਇੱਥੇ ਆਉਣ ਵਾਲਿਆਂ ਨੂੰ ਕੋਈ ਥਾਂ ਨਹੀਂ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਵੱਡਾ ਕੁਰਬਾਨੀਆਂ ਵਾਲੇ ਸਾਡੇ ਕੋਲ ਯੋਧੇ ਜਰਨੈਲ, ਪਾਰਟੀ ਦੇ ਪਰਖੇ, ਲੋਕਾਂ ਦੇ ਪਰਖੇ ਵਰਕਰ ਬੈਠੇ ਨੇ, ਤੇ ਪੈਰਾਸ਼ੂਟ ਵਾਲੇ ਦੇ ਆਉਣ ਦੀ ਤੇ ਹਿੰਮਤ ਹੀ ਨਹੀਂ ਪੈਣੀ। ਪਹਿਲੀ ਗੱਲ ਤੇ ਆਊਗਾ ਹੀ ਕਿਉਂ? ਜੇ ਆਊਗਾ ਤਾਂ ਉਹ ਮੂੰਹ ਦੀ ਖਾ ਕੇ ਜਾਊਗਾ। ਇੱਕ ਕਾਂਗਰਸ ਪਾਰਟੀ ਦਾ ਜਿਹੜਾ ਤਿੰਨ ਪੀੜ੍ਹੀਆਂ ਤੋਂ ਕਾਂਗਰਸੀ ਆ ਔਰ ਅੱਜ ਵੀ ਕਾਂਗਰਸੀ ਆ, ਅੱਜ ਵੀ ਉਹ 4.5 4.75 ਸਾਲ ਉਹਨੇ ਕਾਂਗਰਸ ਦੇ ਰਾਜ ਦੇ ਨਜ਼ਾਰੇ ਲੁੱਟੇ। ਅੱਜ ਉਹਨਾਂ ਨਜ਼ਾਰਿਆਂ ਨੂੰ ਲੁੱਟ ਕੇ ਉਹਨੂੰ ਪਤਾ ਕਿ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਬਣਨ ਜਾ ਰਹੀ ਹੈ। ਇਸ ਕਰਕੇ ਉਹਦੀ ਇੱਛਾ ਵਾ ਕਿ ਮੈਂ ਹੁਣ 4 4.5 ਸਾਲ ਉੱਥੇ ਨਜ਼ਾਰੇ ਲੁੱਟ ਲਏ, ਹੁਣ ਆਉਣ ਵਾਲੀ ਸਰਕਾਰ ਵਿੱਚ ਸ਼ਾਮਲ ਹੋਣ ਜਾਵਾਂ। ਇਸ ਪਾਰਟੀ ਨੇ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਔਰ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਹਰਿਮੰਦਰ ਸਾਹਿਬ ਨੂੰ ਤੋਪਾਂ ਨਾਲ ਢਹਿ ਢੇਰੀ ਕੀਤਾ। ਹਜ਼ਾਰਾਂ ਸਾਡੇ ਨੌਜਵਾਨ ਬੱਚੇ, ਨੌਜਵਾਨ ਵੀਰ ਸ਼ਹੀਦੀ ਦਾ ਜਾਮ ਪੀ ਗਏ ਔਰ ਇਹਦੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਉਸ ਕਾਂਗਰਸ ਪਾਰਟੀ ਨੇ ਪੰਜਾਬੀਆਂ ਦਾ ਬਹੁਤ ਨੁਕਸਾਨ ਕੀਤਾ।
ਪੰਜਾਬ 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿਵੇਂ-ਜਿਵੇਂ ਨੇੜੇ ਆ ਰਹੀਆਂ ਹੈ, ਉਵੇਂ-ਉਵੇਂ ਸਿਆਸੀ ਸਰਗਰਮੀਆਂ ਵੀ ਤੇਜ਼ ਹੁੰਦੀਆਂ ਦਿਖਾਈ ਦੇ ਰਹੀਆਂ ਨੇ। ਜੇਕਰ ਗੱਲ ਕੀਤੀ ਜਾਵੇ ਸੁਲਤਾਨਪੁਰ ਲੋਧੀ ਹਲਕਾ ਦੀ, ਤਾਂ ਇੱਥੇ ਵੀ ਅਜਿਹਾ ਹੀ ਚੱਲ ਰਿਹਾ ਹੈ ਪਿਛਲੇ ਕਾਫੀ ਦਿਨਾਂ ਤੋਂ। ਪਿਛਲੇ ਦੋ ਵਾਰ ਦੀ ਹਾਰ ਲਗਾਤਾਰ ਹੋਣ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਜਿੱਥੇ ਦਾਅਵੇਦਾਰਾਂ ਦੀ ਝੜੀ ਲੱਗ ਚੁੱਕੀ ਸੀ, ਤਾਂ ਉੱਥੇ ਹੀ ਅੱਜ ਕਈ ਚੀਜ਼ਾਂ ਵੀ ਦੇਖਣ ਨੂੰ ਅਜਿਹੀਆਂ ਮਿਲ ਰਹੀਆਂ ਨੇ ਜਿੱਥੇ ਕਿ ਕਿਆਸ ਰਾਈਆਂ ਪਿਛਲੇ ਕਾਫੀ ਦਿਨਾਂ ਤੋਂ ਲਗਾਈਆਂ ਜਾ ਰਹੀਆਂ ਨੇ ਕਿ ਇੱਕ ਪੈਰਾਸ਼ੂਟ ਉਮੀਦਵਾਰ ਦੇ ਆਉਣ ਦੀ ਵੀ ਇੱਥੇ ਕਿਤੇ ਨਾ ਕਿਤੇ ਇੱਕ ਚਰਚਾ ਛਿੜੀ ਹੋਈ ਹੈ। ਤਾਂ ਗੱਲ ਕਰਦੇ ਹਾਂ ਇੱਥੋਂ ਇਸ ਮਾਮਲੇ ਦੇ ਲੈ ਕੇ ਜਥੇਦਾਰ ਜਰਨੈਲ ਸਿੰਘ ਡੋਗਰਾਵਾਲ ਮੇਰੇ ਨਾਲ ਮੌਜੂਦ ਨੇ, ਤਾਂ ਗੱਲਬਾਤ ਕਰਾਂਗੇ ਉਹਨਾਂ ਨਾਲ। ਇੱਕ ਕਿਆਸ ਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਪੈਰਾਸ਼ੂਟ ਉਮੀਦਵਾਰ ਐਲਾਨਿਆ ਜਾ ਸਕਦਾ ਹੈ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ, ਸ਼੍ਰੋਮਣੀ ਅਕਾਲੀ ਦਲ ਕੁਰਬਾਨੀਆਂ ਭਰੇ ਇਤਿਹਾਸ ਦੀ ਪਾਰਟੀ ਹੈ ਔਰ ਇਸ ਪਾਰਟੀ ਦੇ ਪ੍ਰਧਾਨ ਮਾਨਯੋਗ ਸਾਹਿਬ ਸੁਖਬੀਰ ਸਿੰਘ ਬਾਦਲ ਬੜੇ ਹੀ ਸਿਆਣੇ ਨੇ, ਦੂਰ ਅੰਦੇਸ਼ ਨੇ। ਪੈਰਾਸ਼ੂਟ ਨੂੰ ਇੱਥੇ ਆਉਣ ਵਾਲਿਆਂ ਨੂੰ ਕੋਈ ਥਾਂ ਨਹੀਂ, ਕਿਉਂਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਵੱਡਾ ਕੁਰਬਾਨੀਆਂ ਵਾਲੇ ਸਾਡੇ ਕੋਲ ਯੋਧੇ ਜਰਨੈਲ, ਪਾਰਟੀ ਦੇ ਪਰਖੇ, ਲੋਕਾਂ ਦੇ ਪਰਖੇ ਵਰਕਰ ਬੈਠੇ ਨੇ, ਤੇ ਪੈਰਾਸ਼ੂਟ ਵਾਲੇ ਦੇ ਆਉਣ ਦੀ ਤੇ ਹਿੰਮਤ ਹੀ ਨਹੀਂ ਪੈਣੀ। ਪਹਿਲੀ ਗੱਲ ਤੇ ਆਊਗਾ ਹੀ ਕਿਉਂ? ਜੇ ਆਊਗਾ ਤਾਂ ਉਹ ਮੂੰਹ ਦੀ ਖਾ ਕੇ ਜਾਊਗਾ।
ਇਹ ਤਾਂ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਹੈ ਨਾ, ਜੇਕਰ ਕਿਉਂਕਿ ਪਿਛਲੇ ਦਿਨਾਂ ਤੋਂ ਕਾਫੀ ਇਹ ਚਰਚਾ ਛਿੜ ਰਹੀ ਹੈ ਕਿ ਇੱਕ ਪੰਜਾਬ ਲੈਵਲ ਦਾ ਜਿਹੜਾ ਚੇਅਰਮੈਨ ਹੈ ਕਾਂਗਰਸ ਪਾਰਟੀ ਦਾ, ਹਲੇ ਵੀ ਜਿਹੜਾ ਮੌਜੂਦਾ ਵਰਕਰ, ਉਹ ਫਿਲਹਾਲ ਮੌਜੂਦਾ ਜਿਹੜਾ ਵਰਕਰ ਹੈ ਉਹ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਪੱਲਾ ਫੜ ਸਕਦਾ ਹੈ ਤੇ ਜਿਸ ਨੂੰ ਕਿ ਟਿਕਟ ਦੀ ਹਾਮੀ ਵੀ ਭਰ ਚੁੱਕੇ ਨੇ ਸੁਖਬੀਰ ਸਿੰਘ ਬਾਦਲ।
ਦੇਖੋ, ਗੱਲ ਇਹ ਹੈ ਕਿ ਜਿਹੜੀ ਹਾਮੀ ਵਾਲੀ ਗੱਲ ਆ, ਉਹ ਕੱਲ੍ਹ ਅਸੀਂ ਸਾਰੇ ਹੀ ਸਤਿਕਾਰਯੋਗ ਸਾਥੀ ਜਿਹੜੇ ਸੀਨੀਅਰ ਲੀਡਰ ਆ, ਹਲਕਾ ਸੁਲਤਾਨਪੁਰ ਲੋਧੀ ਨੂੰ ਅਗਵਾਈ ਕਰਦੇ ਜਿਹੜੇ, ਉਹ ਸਾਰਿਆਂ ਨੂੰ ਇਹਨਾਂ ਝੂਠੀਆਂ ਅਫਵਾਹਾਂ ਨੂੰ, ਝੂਠੀਆਂ ਗੱਲਾਂ ਨੂੰ, ਉਸ ਉਮੀਦਵਾਰ ਵੱਲੋਂ ਵਰਕਰਾਂ ਨੂੰ ਗੁੰਮਰਾਹ ਕਰਨ 'ਤੇ ਔਰ ਉਹਨੇ ਝੂਠੇ ਟੈਲੀਫੋਨ ਕਰਨ 'ਤੇ ਇੱਕ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ। ਅਤੇ ਅਸੀਂ ਸਾਰਿਆਂ ਨੇ ਫੈਸਲਾ ਕੀਤਾ ਕਿ ਅਸੀਂ ਸਾਰੇ ਇਕੱਠੇ ਹਾਂ ਅਤੇ ਅਸੀਂ ਕਿਉਂ ਨਾ ਆਪਣੇ ਮਾਨਯੋਗ ਪ੍ਰਧਾਨ ਸਾਹਿਬ ਨਾਲ ਜਾ ਕੇ ਇਸ ਵਿਸ਼ੇ 'ਤੇ ਗੱਲ ਕਰੀਏ। ਅਸੀਂ ਸਾਰੇ ਹੀ ਸੀਨੀਅਰ ਲੀਡਰ ਉੱਥੇ ਜਾ ਕੇ ਸਰ ਸੁਖਬੀਰ ਸਿੰਘ ਬਾਦਲ ਜੀ ਨਾਲ ਇਸ ਗੱਲ ਬਾਰੇ ਵਿਚਾਰ ਕੀਤੀ, ਚਰਚਾ ਕੀਤੀ ਕਿ ਇੱਕ ਕਾਂਗਰਸ ਪਾਰਟੀ ਦਾ ਜਿਹੜਾ ਤਿੰਨ ਪੀੜ੍ਹੀਆਂ ਤੋਂ ਕਾਂਗਰਸੀ ਆ ਔਰ ਅੱਜ ਵੀ ਕਾਂਗਰਸੀ ਆ, ਅੱਜ ਵੀ ਉਹ 4.5 4.75 ਸਾਲ ਉਹਨੇ ਕਾਂਗਰਸ ਦੇ ਰਾਜ ਦੇ ਨਜ਼ਾਰੇ ਲੁੱਟੇ। ਅੱਜ ਉਹਨਾਂ ਨਜ਼ਾਰਿਆਂ ਨੂੰ ਲੁੱਟ ਕੇ ਉਹਨੂੰ ਪਤਾ ਕਿ ਆਉਣ ਵਾਲੀ ਸਰਕਾਰ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ 'ਚ ਬਣਨ ਜਾ ਰਹੀ ਹੈ। ਇਸ ਕਰਕੇ ਉਹਦੀ ਇੱਛਾ ਵਾ ਕਿ ਮੈਂ ਹੁਣ 4 4.5 ਸਾਲ ਉੱਥੇ ਨਜ਼ਾਰੇ ਲੁੱਟ ਲਏ, ਹੁਣ ਆਉਣ ਵਾਲੀ ਸਰਕਾਰ ਵਿੱਚ ਸ਼ਾਮਲ ਹੋਣ ਜਾਵਾਂ। ਇਸ 'ਤੇ ਮੈਂ ਕਹਿਣਾ ਚਾਹੁੰਦਾ ਕਿ ਪਹਿਲੀ ਗੱਲ ਤਾਂ ਸਾਡੀ ਹਾਈ ਕਮਾਂਡ ਹੀ ਬੜੀ ਸਿਆਣੀ ਆ ਕਿ ਬਿਲਕੁਲ ਉਸ ਬੰਦੇ ਨੂੰ ਇੱਦਾਂ ਮੂੰਹ ਨਹੀਂ ਲਾਏਗੀ, ਕਿਉਂਕਿ ਜਿਸ ਪਾਰਟੀ ਨੇ ਪੰਜਾਬੀਆਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਔਰ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਹਰਿਮੰਦਰ ਸਾਹਿਬ ਨੂੰ ਤੋਪਾਂ ਨਾਲ ਢਹਿ ਢੇਰੀ ਕੀਤਾ, ਹਜ਼ਾਰਾਂ ਸਾਡੇ ਨੌਜਵਾਨ ਬੱਚੇ, ਨੌਜਵਾਨ ਵੀਰ ਸ਼ਹੀਦੀ ਦਾ ਜਾਮ ਪੀ ਗਏ ਔਰ ਇਹਨੇ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਕੇ ਉਸ ਕਾਂਗਰਸ ਪਾਰਟੀ ਨੇ ਪੰਜਾਬੀਆਂ ਦਾ ਬਹੁਤ ਨੁਕਸਾਨ ਕੀਤਾ। ਔਰ ਇੱਥੇ ਬਸ ਨਹੀਂ ਕਿ ਦਿੱਲੀ ਦੇ ਵਿੱਚ 1984 ਵਿੱਚ ਬੜੀ ਕਤਲੋਗਾਰਤ ਹੋਈ, ਨਸਲ ਕੁਸ਼ੀ ਹੋਈ, ਅਤੇ ਇਹ ਜਿਹੜਾ ਆਪਣੇ ਆਪ ਨੂੰ ਦਾਅਵੇਦਾਰੀਆਂ ਜਤਾ ਰਿਹਾ ਨਾ, ਇਹ ਉਦੋਂ ਵੀ ਅਤੇ ਅੱਜ ਵੀ ਕਾਂਗਰਸ ਪਾਰਟੀ ਦਾ ਹੀ ਨੁਮਾਇੰਦਾ ਸੀ। ਔਰ ਇਹਦਾ ਯਤਨ ਆ ਕਿ ਮੈਂ ਕਦੀ ਉਹ ਆਮ ਆਦਮੀ ਪਾਰਟੀ ਟਰਾਈ ਕਰਦਾ, ਕਦੀ ਉਹ ਕਿਸੇ ਹੋਰ ਪਾਰਟੀ ਟਰਾਈ ਕਰਦਾ, ਪਰ ਅਸੀਂ ਸਮਝਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਜਿਹੜਾ ਵਾ ਉਹ ਇਹੋ ਜਿਹਾ ਬੰਦਿਆਂ ਨੂੰ ਮੂੰਹ ਨਹੀਂ ਲਾਊਗਾ, ਕਦੇ ਵੀ ਨਹੀਂ ਇਹਨੂੰ ਵਿੱਚ ਆਉਣ ਦਊਗਾ।
ਕਿ ਇਹ ਮੰਨ ਲਿਆ ਜਾਵੇ ਹੁਣ ਪਾਰਟੀ ਜਾਂ ਆਪਣੇ ਵਰਕਰਾਂ, ਜਿਹੜੇ ਮੌਜੂਦਾ ਵਰਕਰ ਨੇ ਪਾਰਟੀ ਦੇ, ਉਹਨਾਂ ਦਾ ਯਕੀਨ ਨਹੀਂ ਕਰ ਰਹੀ, ਕਿਉਂਕਿ ਇੰਨਾ ਟਾਈਮ ਕਿਉਂ ਲੱਗ ਰਿਹਾ ਪਾਰਟੀ ਨੂੰ ਉਮੀਦਵਾਰ ਐਲਾਨਣ ਵਾਸਤੇ ਇੱਥੋਂ?
ਦੇਖੋ, ਪਾਰਟੀ ਦੇ ਉੱਤੇ ਬੜੇ ਵੱਡੀਆਂ ਜ਼ਿੰਮੇਵਾਰੀਆਂ ਨੇ। 117 ਪੰਜਾਬ ਦੇ ਹਲਕੇ ਨੇ ਔਰ ਤਕਰੀਬਨ 64 ਤੋਂ ਵੱਧ ਸੀਟਾਂ ਜਿਹੜੀਆਂ ਉਹ ਪਾਰਟੀ ਦੇ ਪ੍ਰਧਾਨ ਮਾਨਯੋਗ ਸੁਖਬੀਰ ਸਿੰਘ ਬਾਦਲ ਨੇ ਐਲਾਨ ਕਰਤੀਆਂ।
ਜਿਹੜੀਆਂ ਜਿਹੜੀਆਂ ਸੀਟਾਂ ਦੇ ਉੱਤੇ ਕੁਛ ਵਿਚਾਰ ਵਟਾਂਦਰਾ ਹੋ ਰਿਹਾ, ਉਹ ਸੀ ਵਿਚਾਰ ਵਟਾਂਦਰਾ ਸਾਡੇ ਇਸ ਹਲਕੇ ਥੋੜ੍ਹਾ ਕਨਫਿਊਜ਼ਨ ਬਣ ਗਿਆ ਸੀ ਕਿ ਸਾਡੇ ਵੀਰਾਂ ਨੇ, ਜਿਹੜੇ ਸਾਡੇ ਪਾਰਟੀ ਦੇ ਪੁਰਾਣੇ ਸਾਥੀ ਨੇ ਸਾਡੇ, ਉਹਨਾਂ ਨੇ ਵੀ ਆਪਣੇ ਦਾਅਵੇ ਠੋਕ ਦਿੱਤੇ ਸੀ। ਪਰ ਜਦੋਂ ਸਾਨੂੰ ਇਹੋ ਜਿਹੇ ਕਾਂਗਰਸੀ ਦੀਆਂ ਝੂਠੀਆਂ ਅਫਵਾਹਾਂ ਦਾ ਪਤਾ ਲੱਗਾ ਤੇ ਅਸੀਂ ਸਾਰਿਆਂ ਨੇ ਮਿਲ ਕੇ ਸਲਾਹ ਮਸ਼ਵਰਾ ਕੀਤਾ ਕਿ ਹਲਕਾ ਸੁਲਤਾਨਪੁਰ ਨੂੰ ਕਿਸ ਤਰ੍ਹਾਂ ਇਹਨਾਂ ਕਾਂਗਰਸੀਆਂ ਤੋਂ ਬਚਾਇਆ ਜਾਵੇ। ਔਰ ਅਸੀਂ ਰਾਜੀਨਾਮਾ ਆਪਣੇ ਆਪਸ ਵਿੱਚ ਬੈਠ ਕੇ ਮੀਟਿੰਗ ਕਰਕੇ ਇਹਨਾਂ ਸਾਰਿਆਂ ਹੀ ਮੇਰੇ ਵੀਰਾਂ ਨੇ, ਸਰ ਸੁਖਦੇਵ ਸਿੰਘ ਜੀ ਅਨੰਦਪੁਰ ਸਾਹਿਬ ਖੜ੍ਹੇ ਨੇ ਮੇਰੇ ਨਾਲ, ਸਰ ਸੁਖਬੀਰ ਸਿੰਘ ਬਿੱਟੂ ਜੀ ਖੜ੍ਹੇ ਨੇ ਖੀਰਾਂ ਵਾਲੀ, ਔਰ ਇਸੇ ਤਰ੍ਹਾਂ ਦਿਨੇਸ਼ ਧੀਰ ਜੀ ਹੁਣੇ ਹੀ ਆਪ ਨੂੰ ਬੈਠ ਦੇ ਕੇ ਗਏ ਨੇ, ਸਰ ਸੁਖਵਿੰਦਰ ਸਿੰਘ ਸੁੱਖ ਸਾਬਕਾ ਚੇਅਰਮੈਨ ਜਿਹੜੇ ਸਾਡੇ ਵਿੱਚ ਪਾਰਟੀ ਦੇ ਵਿੱਚ ਨੇ। ਇਹਨਾਂ ਸਾਰਿਆਂ ਨੇ ਦੂਰ ਅੰਦੇਸ਼ੀ ਤੋਂ ਫੈਸਲਾ ਕਰਕੇ, ਦੂਰ ਅੰਦੇਸ਼ੀ ਸੋਚ ਲੈ ਕੇ ਤੇ ਦਾਸ ਦੇ ਉੱਤੇ ਇਹ ਜ਼ਿੰਮੇਵਾਰੀ ਇਹਨਾਂ ਨੇ ਦੇਣ ਦਾ ਫੈਸਲਾ ਕੀਤਾ।
ਅਨੰਦਪੁਰ ਸਾਹਿਬ, ਤੁਹਾਨੂੰ ਪੁੱਛਦਾ ਕਿ ਸਮਰਥਨ ਦਿੰਦੇ ਹੋ ਪੂਰੀ ਤਰ੍ਹਾਂ?
ਬਿਲਕੁਲ ਜੀ, ਬਿਲਕੁਲ। ਤਨੋਂ ਮਨੋਂ ਤੁਹਾਨੂੰ ਅਸੀਂ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ ਜੀ ਨੂੰ ਆਪਣਾ ਸਮਰਥਨ ਦਿੰਦੇ ਹਾਂ।
ਕਿਉਂਕਿ ਕੱਲ੍ਹ ਦੇਖਿਆ ਜਾਏ ਕਿ ਕੱਲ੍ਹ ਦਾ ਟਾਈਮ ਦੋ ਹੋਰ ਸੀਗਾ, ਤੁਸੀਂ ਦਾਅਵੇਦਾਰੀ ਪੇਸ਼ ਕਰਦੇ ਨਜ਼ਰ ਆ ਰਹੇ ਸੀ ਟਿਕਟ ਨੂੰ ਲੈ ਕੇ।
ਬਿਲਕੁਲ ਜੀ, ਪਾਰਟੀ ਦੇ ਕੋਲੋਂ ਟਿਕਟ ਮੰਗਣਾ ਜਿਹੜਾ ਵੀ ਬੰਦਾ ਪਾਰਟੀ ਦਾ ਵਰਕਰ ਆ, ਹਰ ਇੱਕ ਦਾ ਅਧਿਕਾਰ ਆ। ਅਸੀਂ ਪਾਰਟੀ ਨੂੰ ਬੇਨਤੀ ਕੀਤੀ ਸੀ ਕਿ ਸਾਨੂੰ ਟਿਕਟ ਦਿੱਤੀ ਜਾਵੇ, ਪਰ ਜਦੋਂ ਅਸੀਂ ਦੇਖਿਆ ਕਿ ਜਥੇਦਾਰ ਡੋਗਰਾਂ ਵਾਲਾ ਬਹੁਤ ਸੀਨੀਅਰ ਆ ਸਾਡੇ ਨਾਲੋਂ ਔਰ ਇਹਨਾਂ ਬਹੁਤ ਪਾਰਟੀ ਲਈ ਕੁਰਬਾਨੀਆਂ ਕੀਤੀਆਂ, ਅਸੀਂ ਪਾਰਟੀ ਪ੍ਰਧਾਨ ਜੀ ਨੂੰ ਬੇਨਤੀ ਕੀਤੀ ਕਿ ਇਸ ਵਾਰ ਜਿਹੜਾ ਸੁਲਤਾਨਪੁਰ ਲੋਧੀ ਹਲਕੇ ਤੋਂ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ ਜੀ ਨੂੰ ਪਾਰਟੀ ਟਿਕਟ ਦਿੱਤੀ ਜਾਵੇ।
ਮੈਨੂੰ ਤੁਹਾਡੀ ਇੱਕ ਸਟੇਟਮੈਂਟ ਚੇਤਾ ਆਉਂਦੀ ਹੈ ਕਿ ਜਦੋਂ ਤੁਸੀਂ ਆਪਣਾ ਪਿਛਲੀ ਵਾਰੀ ਮੈਂ ਤੁਹਾਡੇ ਨਾਲ ਇੰਟਰਵਿਊ ਦੌਰਾਨ ਇੱਕ ਗੱਲ ਕਹੀ ਸੀ, ਤੁਸੀਂ ਕਿਹਾ ਜੇ ਅਗਰ ਬਾਹਰੋਂ ਕੋਈ ਉਮੀਦਵਾਰ ਆਉਂਦਾ ਤਾਂ ਮੈਂ ਘਰ ਬਹਿ ਜਾਣਾ। ਕੀ ਇਹੋ ਜਿਹਾ ਹੀ ਹੁਣ ਦੇਖ ਸਕਦੇ ਹਾਂ?
ਬਿਲਕੁਲ ਜੀ, ਮੈਂ ਅੱਜ ਵੀ ਆਪਣੇ ਜਿਹੜੇ ਤੁਹਾਡੇ ਨਾਲ ਮੈਂ ਵਿਚਾਰ ਪ੍ਰਗਟ ਕੀਤੇ ਸੀਗੇ। ਦੇਖੋ, ਅਸੀਂ ਸਾਰੇ ਪਾਰਟੀ ਲਈ ਬਹੁਤ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ। ਵੈਸੇ ਤਾਂ ਮੈਂ ਇਸ ਗੱਲ ਦੇ ਵਿੱਚ ਵਿਸ਼ਵਾਸ ਰੱਖਦਾ ਕਿ ਸਾਡੀ ਪਾਰਟੀ, ਸਾਡੇ ਮਾਨਯੋਗ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇੱਕ ਬਹੁਤ ਹੀ ਸੁਲਝੇ ਹੋਏ ਤੇ ਪਾਰਟੀ ਨੂੰ ਸਮਰਪਿਤ ਇਨਸਾਨ ਹਨ। ਉਹ ਪਾਰਟੀ ਦੇ ਵਰਕਰਾਂ ਨੂੰ ਕਦੇ ਵੀ ਅਣਗੌਲਿਆ ਨਹੀਂ ਕਰਦੇ। ਸਾਡੀ ਪਾਰਟੀ ਦਾ ਇਤਿਹਾਸ ਰਿਹਾ, ਸਾਡੀ ਪਾਰਟੀ ਬਹੁਤ ਹੀ ਸਿਧਾਂਤਕ ਔਰ ਅਸੂਲਾਂ ਵਾਲੀ ਪਾਰਟੀ ਹੈ। ਸਾਡੀ ਪਾਰਟੀ ਹਮੇਸ਼ਾ ਟਿਕਟ ਨਾਲ ਨਿਵਾਜਣ ਤੋਂ ਪਹਿਲਾਂ ਬੰਦੇ ਦੀ ਕੁਰਬਾਨੀ, ਬੰਦੇ ਦਾ ਸਾਰਾ ਜੋ ਪਿਛੋਕੜ ਦੇਖਦੀ ਹੈ। ਉਹ ਬੰਦਾ ਦੇਖੋ ਲੰਬੇ ਲੰਬੇ ਸਮੇਂ ਤੋਂ।
ਕੁਰਬਾਨੀਆਂ ਨੂੰ ਟਿਕਟ ਨਾਲ ਤੋਲਦੇ ਹੋ ਤੁਸੀਂ?
ਨਹੀਂ ਜੀ, ਕੁਰਬਾਨੀਆਂ ਤਾਂ ਇੱਕ ਮੈਰਿਟ ਦੇ ਆਧਾਰ ਤੇ ਹੁੰਦਾ ਜੀ। ਕੁਰਬਾਨੀਆਂ ਵੀ ਤਾਂ ਮੈਰਿਟ ਦੇ ਵਿੱਚ ਆਉਂਦੀਆਂ ਨੇ ਕਿ ਬੰਦਾ ਕਿੰਨੇ ਸਮੇਂ ਤੋਂ ਪਾਰਟੀ ਲਈ ਕੰਮ ਕਰ ਰਿਹਾ। ਕੁਰਬਾਨੀਆਂ ਹਰ ਇੱਕ ਬੰਦੇ ਦਾ ਇਤਿਹਾਸ ਦੇਖਿਆ ਜਾਂਦਾ, ਇਹ ਬੰਦਾ ਕਦੋਂ ਤੋਂ ਪਾਰਟੀ ਨਾਲ ਜੁੜਿਆ। ਮੈਂ ਵੀ ਜਦੋਂ ਆਪਣਾ ਦਾਅਵਾ ਪੇਸ਼ ਕਰਨ ਗਿਆ, ਮੈਨੂੰ ਪ੍ਰਧਾਨ ਸਾਹਿਬ ਨੇ ਇਹ ਗੱਲ ਪੁੱਛੀ ਵੀ ਤੁਸੀਂ ਪਾਰਟੀ ਲਈ ਕਦੋਂ ਤੋਂ ਕੰਮ ਕਰ ਰਹੇ ਹੋ। ਜਦੋਂ ਦੇਖੋ ਮੈਰਿਟ ਬਣਾਈ ਜਾਂਦੀ ਹੈ ਵੀ ਕਿਹਨੂੰ ਟਿਕਟ ਦੇਣੀ ਆ, ਉਹਦੇ ਵਿੱਚ ਸਾਰਾ ਕੁਝ ਮਾਇਨੇ ਰੱਖਦਾ। ਹੁਣ ਜਿਹੜੇ ਬੰਦੇ ਤੁਸੀਂ ਗੱਲ ਕਰ ਰਹੇ ਹੋ, ਉਹਨੇ ਅਜੇ ਤੱਕ ਤਾਂ ਸ਼੍ਰੋਮਣੀ ਅਕਾਲੀ ਦਲ ਪਾਰਟੀ ਜੁਆਇਨ ਵੀ ਨਹੀਂ ਕੀਤੀ।
ਔਰ 4.5 ਸਾਲ ਉਹਨੇ ਲੋਕਾਂ ਨੂੰ, ਜਿਹੜੀ ਕਾਂਗਰਸ ਪਾਰਟੀ ਸੀ ਜਿਹਨੇ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ, ਜਿਹਨੂੰ ਆਪਣੇ ਪੰਜਾਬ ਦੇ ਲੋਕ ਅੱਜ ਕਹਿੰਦੇ ਵੀ ਇਹਨੂੰ ਗਲੋਂ ਲਾਓ ਸ਼ੀਸ਼ੇ ਦੀ, ਉਹ ਬੰਦਾ ਉਸ ਪਾਰਟੀ ਦਾ ਹਿੱਸਾ ਰਿਹਾ, ਕਾਂਗਰਸ ਪਾਰਟੀ ਦਾ, ਕਾਂਗਰਸ ਸਰਕਾਰ ਦਾ। ਜੇ ਆਪਾਂ ਸਰਕਾਰ ਨੂੰ ਮਾੜੇ ਕਹਿੰਦੇ ਤਾਂ ਸਰਕਾਰ ਦੇ ਚੁਣੇ ਹੋਏ ਨੁਮਾਇੰਦੇ ਤੇ ਜੋ ਪਾਰਟੀ ਦੇ ਰਹੇ ਉਹਨਾਂ ਦੀ ਸਰਕਾਰ ਆਣਾ। ਜੇ ਆਪਾਂ ਕਹਿੰਦੇ ਕੋਈ ਬੰਦਾ ਬਹੁਤ ਮਾੜਾ, ਸਰਕਾਰ ਬਹੁਤ ਮਾੜੀ, ਤਾਂ ਉਹ ਬੰਦਾ ਚੰਗਾ ਕਿਵੇਂ ਹੋ ਜਾਊਗਾ? ਜਿਹੜੀ ਸਰਕਾਰ ਨੇ ਆਪਣੇ ਲੋਕਾਂ ਨੇ ਇੰਨੇ ਧੱਕੇ ਕੀਤੇ, ਜਿਹਨੂੰ ਅੱਜ ਪੰਜਾਬ ਦੇ ਲੋਕ ਛੇਤੀ ਛੇਤੀ ਗਲੋਂ ਲਾਉਣ ਦਾ ਮਨ ਬਣਾਵੇ, ਸਾਡੇ ਗਲੋਂ ਲਵੇ ਸਰਕਾਰ। ਡੁੱਬਦੀ ਬੇੜੀ ਦੇਖ ਕੇ ਦੇਖੋ ਜੀ, ਲੋਕ ਕਾਂਗਰਸ ਪਾਰਟੀ ਛੱਡ ਛੱਡ ਭੱਜਣੇ ਸ਼ੁਰੂ ਹੋ ਗਏ। ਇਹ ਬੰਦਾ ਵੀ ਕੈਪਟਨ ਅਮਰਿੰਦਰ ਸਿੰਘ ਦਾ ਸਾਥੀ ਸੀਗਾ, ਜਿਹਨੂੰ ਅੱਜ ਕਾਂਗਰਸ ਪਾਰਟੀ ਨੇ ਦੇਖ ਕੇ ਵੀ ਇਹ ਕੈਪਟਨ ਦੇ ਅਗਵਾਈ ਵਿੱਚ ਸਾਡੀ ਸਰਕਾਰ ਨਹੀਂ ਬਣਦੀ, ਉਹਨਾਂ ਕੈਪਟਨ ਨੂੰ ਲਾਹ ਕੇ ਪਾਸੇ ਕਰ ਦਿੱਤਾ। ਇਹ ਬੰਦਾ ਵੀ ਉਹਦਾ ਨਜ਼ਦੀਕੀ ਸਾਥੀ ਸੀ। ਲੋਕੀ ਕਿੰਨਾ ਕੁ ਪਸੰਦ ਕਰਨਗੇ ਉਸ ਕੈਪਟਨ ਦੇ ਬੰਦੇ ਨੂੰ, ਜਿਹੜਾ ਸਾਰਾ ਪੰਜਾਬ ਜਿਹਨੂੰ ਅੱਜ ਨਫ਼ਰਤ ਕਰ ਰਿਹਾ, ਜਿਹਨੂੰ ਉਹਦੀ ਪਾਰਟੀ ਨੇ ਵੀ ਅਣਗੌਲਿਆ ਕਰਕੇ ਪਾਸੇ ਕਰ ਦਿੱਤਾ, ਜਿਹੜਾ ਉਹਦਾ ਨਜ਼ਦੀਕੀ ਸਾਥੀ, ਜਿਹੜਾ ਉਹਦੇ ਬਰਾਬਰ ਦਾ ਹਿੱਸੇਦਾਰ ਭਾਗੀਦਾਰ ਰਿਹਾ ਸਾਰੇ ਮਾੜੇ ਕੰਮਾਂ 'ਚ। ਜੇ ਰੇਤਾ ਮਾਈਨਿੰਗ ਦੀ ਗੱਲ ਕਰ ਲਈਏ, ਜੇ ਲੋਕਾਂ ਨੂੰ ਨੌਕਰੀਆਂ ਦੇ ਵਾਧੇ ਦੇ ਲਈਏ, ਇਹ ਬੰਦਾ ਸੱਤਾ ਦਾ ਹਿੱਸੇਦਾਰ ਰਿਹਾ ਬਰਾਬਰ। ਮੈਂ ਨਹੀਂ ਸਮਝਦਾ ਕਿ ਸਾਡੀ ਪਾਰਟੀ ਕਦੇ ਵੀ ਇਹੋ ਜਿਹਾ ਫੈਸਲਾ ਕਰੇਗੀ।
ਤੁਸੀਂ ਕਿਹਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤੁਸੀਂ ਬੇਨਤੀ ਕੀਤੀ ਹੈ, ਬੇਨਤੀ ਪ੍ਰਵਾਨ ਕਰਨਗੇ ਤੁਹਾਡੀ?
ਬਿਲਕੁਲ ਜੀ, 100% ਕਰਨਗੇ। ਸਾਨੂੰ ਉਹਨਾਂ ਸਾਰਿਆਂ ਨੂੰ ਬਿਠਾ ਕੇ ਦਿੱਤਾ, ਕਹਿੰਦੇ ਜੀ ਬਿਲਕੁਲ ਅਸੀਂ ਆਪਣੀ ਪਾਰਟੀ ਦੇ ਵਿੱਚੋਂ ਟਿਕਟ ਦੇਵਾਂਗੇ। ਸਰਦਾਰ ਜਰਨੈਲ ਸਿੰਘ ਡੁੱਗਰਾਂ ਬਾਰੇ ਅਸੀਂ ਬੇਨਤੀ ਕੀਤੀ ਸੀਗੀ, ਉਹ ਕਹਿੰਦੇ ਜੀ ਮੇਰੇ ਪੁਰਾਣੇ ਸਾਥੀ ਆ, ਬਹੁਤ ਲੰਬੇ ਸਮੇਂ ਤੋਂ ਮੇਰੇ ਨਾਲ ਕੰਮ ਕਰ ਰਹੇ ਆ, ਕੋਈ ਕਾਂਗਰਸੀ ਬੰਦੇ ਨੂੰ ਅਸੀਂ ਟਿਕਟ ਨਹੀਂ ਦੇ ਰਹੇ। ਇਹ ਸਭ ਅਫਵਾਹਾਂ, ਉਹਨਾਂ ਸਾਨੂੰ ਬਿਲਕੁਲ ਵਿਸ਼ਵਾਸ ਦਵਾਇਆ ਇਸ ਗੱਲ ਦਾ।
ਤੁਸੀਂ ਕੀ ਕਹਿੰਦੇ ਹੋ ਡੋਗਰਾਲ ਸਾਹਿਬ, ਬੇਨਤੀ ਪ੍ਰਵਾਨ ਕਰਨਗੇ ਜਾਂ ਨਹੀਂ?
ਦੇਖੋ, ਗੱਲ ਇਹ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਲਾਕੇ ਦੀ ਨਬਜ਼ ਪਛਾਣਦੇ ਆ। ਉਹਨਾਂ ਨੇ ਸਾਡੇ ਸਾਰੇ ਹੀ ਸੀਨੀਅਰ ਵਰਕਰਾਂ ਨੂੰ ਮੀਟਿੰਗ ਕਰਕੇ ਭਰੋਸਾ ਦਵਾਇਆ ਵਾ ਕਿ ਤੁਸੀਂ ਬੇਫਿਕਰ ਹੋ ਜਾਓ, ਤੁਸੀਂ ਮੇਰੇ ਪੁਰਾਣੇ ਸਾਥੀ ਹੋ, ਤੁਹਾਨੂੰ ਕਿਸੇ ਵੀ ਕੀਮਤ 'ਤੇ ਇਗਨੋਰ ਨਹੀਂ ਕੀਤਾ ਜਾਊਗਾ। ਸਾਨੂੰ ਪੂਰੀ ਆਸ ਆ ਕਿ ਇਸ ਵਾਰ ਮੈਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਹਲਕਾ ਸੁਲਤਾਨਪੁਰ ਤੋਂ ਉਮੀਦਵਾਰ ਬਣਾ ਕੇ ਮੈਨੂੰ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ 'ਤੇ ਸੇਵਾ ਕਰਨ ਦਾ ਮੌਕਾ ਮਿਲੂਗਾ।
ਤੁਹਾਨੂੰ ਟਿਕਟ ਨਹੀਂ ਮਿਲਦੀ, ਅਗਰ ਦੂਸਰੇ ਉਮੀਦਵਾਰ ਨੂੰ ਟਿਕਟ ਨਾਲ ਨਵਾਜ ਦਿੰਦੇ ਆ ਤੇ ਅਗਲਾ ਜਿਹੜਾ ਕਦਮ ਉਹ ਤੁਹਾਡਾ ਕੀ ਹੋਵੇਗਾ?
ਦੇਖੋ, ਗੱਲ ਇਹ ਹੈ ਕਿ ਜੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਆਏਗਾ, ਪਾਰਟੀ ਵਿੱਚੋਂ ਆਏਗਾ, ਜਿਹੜਾ ਵਫਾਦਾਰ ਹੋਊਗਾ ਪਾਰਟੀ ਦਾ, ਜਿਹਨੇ ਕੁਰਬਾਨੀਆਂ ਕੀਤੀਆਂ, ਤੇ ਸਾਡਾ ਉਮੀਦਵਾਰ ਸਾਂਝਾ ਹੋਊਗਾ ਸਾਰਿਆਂ ਦਾ, ਪੂਰੀ ਮਿਹਨਤ ਕਰਾਂਗੇ।
ਪੈਰਾਸ਼ੂਟ ਉਮੀਦਵਾਰ ਦੀ ਗੱਲ ਕਰਦੇ ਆ, ਜੇਕਰ ਉਹਨਾਂ ਨੂੰ ਟਿਕਟ ਨਾਲ ਨਵਾਜ ਦਿੱਤਾ ਜਾਂਦਾ ਕੀ ਬਗਾਵਤ ਕਰੋਗੇ?
ਦੇਖੋ, ਗੱਲ ਇਹ ਹੈ ਕਿ ਇਹ ਤੁਸੀਂ ਸੋਚ ਹੀ ਨਹੀਂ ਸਕਦੇ ਨਾ ਕਿ ਉਹਨੂੰ ਟਿਕਟ ਮਿਲ ਜੂਗੀ। ਉਹਦਾ ਤਾਂ ਮਤਲਬ ਹੀ, ਕਿਉਂਕਿ ਅਜੇ ਤੱਕ ਤਾਂ ਪਾਰਟੀ ਦੇ ਸਿਰਫ ਝੂਠੀਆਂ ਅਫਵਾਹਾਂ ਦਾ ਖੰਡਨ ਕਰਨ ਵਾਸਤੇ ਸਾਨੂੰ ਅੱਜ ਸਾਰਿਆਂ ਨੂੰ ਇਕੱਤਰ ਹੋਣਾ ਪਿਆ, ਇਕੱਠੇ ਹੋਣਾ ਪਿਆ।
ਕਿਉਂਕਿ ਕਿਆਸ ਰਾਈਆਂ ਕਿਤੇ ਨਾ ਕਿਤੇ ਸੱਚ ਵੀ ਹੋ ਜਾਂਦੀਆਂ ਡੋਗਰਾਲ ਸਾਹਿਬ।
ਪਰ ਇਹੋ ਜਿਹੀਆਂ ਜਿਹੜੀਆਂ ਕਿਆਸ ਰਾਈਆਂ ਨਾ, ਉਹ ਬਹੁਤ ਝੂਠੀਆਂ ਹੀ ਹੁੰਦੀਆਂ। ਇਹ ਝੂਠ ਦੇ ਲਿਫਾਫੇ ਹੁੰਦੇ ਆ, ਕਿਉਂਕਿ ਇਸ ਧਰਤੀ 'ਤੇ ਝੂਠ ਚੱਲ ਨਹੀਂ ਸਕਦਾ। ਇਹ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਉਹਨਾਂ ਲੋਕਾਂ ਦਾ ਨਹੀਂ ਕੋਈ ਥਾਂ ਜਿਹੜੇ ਬਲੱਫ, ਠੱਗੀਆਂ, ਚੋਰੀਆਂ ਕਰਦੇ ਨੇ ਔਰ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਉਹਨਾਂ ਨੂੰ ਇੱਥੇ ਇਸ ਧਰਤੀ 'ਤੇ ਕੋਈ ਥਾਂ ਨਹੀਂ।
ਨਾਲ ਸਤਵੀਰ ਸਿੰਘ ਬਿੱਟੂ ਖੀਰਾਂਵਾਲੀ ਜੀ ਵੀ ਨਾਲ ਨੇ, ਕਿਉਂਕਿ ਇਹ ਵੀ ਇੱਕ ਟਾਈਮ ਤੇ ਜਿਹੜੇ ਟਿਕਟ ਦੇ ਦਾਅਵੇਦਾਰ ਰਹਿ ਚੁੱਕੇ ਨੇ, ਤਾਂ ਗੱਲਬਾਤ ਕਰਦੇ ਆ ਇਹਨਾਂ ਨਾਲ ਵੀ।
ਬਿੱਟੂ ਖੀਰਾਵਾਲੀ ਜੀ, ਕਿਉਂਕਿ ਤੁਸੀਂ ਵੀ ਟਿਕਟ ਦੇ ਇੱਕ ਵਾਰੀ ਦਾਅਵੇਦਾਰ ਰਹਿ ਚੁੱਕੇ ਹੋ ਤੇ ਅੱਜ ਜਿਹੜਾ ਪੂਰਨ ਤੌਰ ਤੇ ਕੀ ਸਮਰਥਨ ਦਿੰਦੇ ਹੋ ਜਰਨੈਲ ਸਿੰਘ ਡੋਗਰਾਵਾਲ ਸਾਹਿਬ ਨੂੰ?
ਬਿਲਕੁਲ ਜੀ, 100% ਇਹਨਾਂ ਨੂੰ ਸਮਰਥਨ ਹੈ ਮੇਰਾ ਔਰ ਤਨੋ ਮਨੋ ਧਨੋ ਇਹਨਾਂ ਦੀ ਸੇਵਾ ਕਰਾਂਗੇ ਔਰ ਪਾਰਟੀ ਦੀ ਟਿਕਟ ਜਿਹੜੀ ਹੈ ਜਿੱਤ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੂੰ ਪੂਰਾ ਪੰਜਾਬ ਚਾਹੁੰਦਾ ਹੈ ਕਿ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸੀਐਮ ਦੇਖਣਾ ਚਾਹੁੰਦਾ ਹੈ। ਇਸ ਕਰਕੇ ਅਸੀਂ ਪੂਰੀ ਤਨਦੇਹੀ ਨਾਲ ਪੂਰੇ ਪੰਜਾਬ 'ਚ ਵੀ ਜਿੱਥੇ ਜਿੱਥੇ ਪਾਰਟੀ ਸਾਡੀ ਡਿਊਟੀ ਲਾਊ, ਸੁਲਤਾਨਪੁਰ ਡੋਗਰਾਂ ਵਾਲਾ ਸਾਹਿਬ ਨਾਲ ਜਿੱਥੇ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਪਾਰਟੀ ਐਲਾਨੂਗੀ, ਕਿਉਂ ਮੈਂ ਜੋਸ਼ 'ਚ ਲੰਮਾ ਸਮਾਂ ਰਿਹਾ, ਜਿੱਥੇ ਵੀ ਪਾਰਟੀ ਨੇ ਹੁਕਮ ਲਾਇਆ ਉੱਥੇ ਜਾ ਕੇ ਸੇਵਾ ਕੀਤੀ ਆ। ਔਰ ਅਸੀਂ ਇਸ ਵਾਰ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੂੰ ਸੀਐਮ ਬਣਾਉਣਾ ਔਰ ਕਰੜੀ ਤੋਂ ਕਰੜੀ ਮਿਹਨਤ ਕਰਕੇ ਔਰ ਲੋਕਾਂ ਦੇ ਵਿੱਚ ਵਿਚਰ ਕੇ ਅਜੇ ਤੱਕ ਅਸੀਂ ਵੀ ਜਿੱਧਰ ਮਾਨਯੋਗ ਡਾਕਟਰ ਬੀਬੀ ਉਪਿੰਦਰਜੀਤ ਕੌਰ ਨੇ ਸਾਨੂੰ ਢਿਲਵਾਂ ਕਪੂਰਥਲਾ ਬਲਾਕ ਦੇ ਵਿੱਚ ਡਿਊਟੀ ਲਾਈ ਰੱਖੀ ਹੈ, ਉੱਥੋਂ ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਕਦੀ ਡਾਊਨ ਨਹੀਂ ਆਇਆ। ਅਸੀਂ ਉਹਨਾਂ ਦੋਨਾਂ ਬਲਾਕਾਂ 'ਚੋਂ 5 ਤੋਂ 8 ਹਜ਼ਾਰ ਦੀ ਲੀਡ ਅੱਜ ਵੀ ਪਿਛਲੀਆਂ ਇਲੈਕਸ਼ਨਾਂ 'ਚ ਵੀ ਬਰਕਰਾਰ ਹੈ। ਸ਼੍ਰੋਮਣੀ ਅਕਾਲੀ ਦਲ ਦੀ ਹੋਵੇ, ਐਮਪੀ ਚੋਣ ਹੋਵੇ, ਐਮਐਲਏ ਚੋਣ ਹੋਵੇ, ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਹੋਵੇ, ਅੱਜ ਵੀ ਅਸੀਂ ਉੱਧਰੋਂ ਵੀ ਬਲਾਕ ਸੰਮਤੀਆਂ ਅੱਜ ਵੀ ਜਿੱਤੇ ਹਾਂ। ਇਸ ਕਰਕੇ ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ ਨੂੰ ਪੰਜਾਬ ਚਾਹੁੰਦਾ ਹੈ, ਹਰਮਨ ਪਿਆਰੇ ਨੇਤਾ ਹੈ ਸਾਡੇ, ਉਹਨਾਂ ਨੂੰ ਸੀਐਮ ਬਣਾਉਣਾ ਔਰ ਬਣਾਵਾਂਗੇ। ਔਰ ਪੂਰੇ ਪੰਜਾਬ ਦੇ ਵਿੱਚ ਅਸੀਂ ਘੁੰਮਦੇ ਹਾਂ ਉਹਨਾਂ ਦੇ ਨਾਲ, ਲੋਕਾਂ ਦੇ ਮਨ 'ਚ ਚਾਅ ਆ ਵੀ ਕਾਂਗਰਸ ਨੇ ਕੀਤਾ ਕੁਛ ਨਹੀਂ, ਆਪ ਦਾ ਕਲੇਸ਼ ਪਾ ਕੇ ਬੈਠੇ। ਅੱਜ ਕੈਪਟਨ ਸਾਹਿਬ ਵੀ ਅਸਤੀਫਾ ਦੇ ਆਏ ਆ, ਉਹ ਵੀ ਪਾਰਟੀ ਕਾਂਗਰਸ ਚੋਂ ਬਾਹਰ ਹੋ ਗਏ, ਕਿੱਡਾ ਕਾਟੋ ਕਲੇਸ਼ ਇਹਨਾਂ ਦਾ ਪਿਆ। ਇਸ ਕਰਕੇ ਸਾਨੂੰ ਪੂਰੀ ਉਮੀਦ ਆ ਸਤਿਗੁਰ ਅਪਾਰ ਕਿਰਪਾ ਕਰੇ ਪਰਮੇਸ਼ਰ ਸਾਡੇ ਸਰਦਾਰ ਸੁਖਬੀਰ ਸਿੰਘ ਬਾਦਲ ਜੀਆਂ 'ਤੇ, ਉਹ ਅਸੀਂ ਬਣਾਉਣਾ ਔਰ ਮਿਹਨਤ ਕਰਕੇ ਅਸੀਂ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ ਜੀ ਨੂੰ ਇੱਥੋਂ ਐਮਐਲਏ ਬਣਾਉਣਾ, ਸਾਨੂੰ ਪੂਰਨ ਭਰੋਸਾ ਹੈ।
ਤੁਸੀਂ ਇਹਨਾਂ ਦੇ ਹੱਕ 'ਚ ਖੜੇ ਹੋ। ਜੇਕਰ ਗੱਲ ਕੀਤੀ ਜਾਵੇ, ਅੱਜ ਇੱਕ ਪ੍ਰੈਸ ਕਾਨਫਰੰਸ ਵੀ ਤੁਹਾਡੇ ਵੱਲੋਂ ਰੱਖੀ ਗਈ ਤੇ ਉਹਦੇ ਵਿੱਚ ਜੇਕਰ ਗੱਲ ਕੀਤੀ ਜਾਵੇ ਤਾਂ ਦੋ ਉਮੀਦਵਾਰ ਸਮਝ ਲਈਏ ਕਿ ਦੋ ਉਮੀਦਵਾਰ ਜਿਵੇਂ ਜਰਨੈਲ ਸਿੰਘ ਡੋਗਰਾ ਸਾਹਿਬ, ਕਿਉਂਕਿ ਸਵਰਨ ਸਿੰਘ ਜੀ ਵੀ ਕਿਤੇ ਨਾ ਕਿਤੇ ਟਿਕਟ ਦੇ ਦਾਅਵੇਦਾਰ ਰਹਿ ਚੁੱਕੇ ਨੇ ਤੇ ਬੀਬੀ ਪਿੰਦਰਜੀਤ ਕੌਰ ਵੀ ਉਹ ਦੋ ਵਾਰ ਜਿਹੜੀ ਚੋਣ,
ਨਹੀਂ, ਇੱਕ ਅਸੀਂ ਸਰਦਾਰ ਸਵਰਨ ਸਿੰਘ ਜੀ ਹੁਣਾਂ ਨਾਲ ਵੀ 2 ਦਿਨ ਪਹਿਲੇ ਬੈਠੇ ਸੀਗੇ ਔਰ ਉਹਨਾਂ ਨਾਲ ਵੀ ਖੁੱਲ੍ਹੇ ਵਿਚਾਰ ਹੋਏ ਸੀਗੇ ਸਾਡੇ। ਇਸ ਕਰਕੇ ਸਾਨੂੰ ਪਾਰਟੀ ਦਾ ਵੀ ਹੁਕਮ ਸੀਗਾ।
ਕੋਈ ਨਾਰਾਜ਼ਗੀ ਤਾਂ ਨਹੀਂ ਉਹਨਾਂ ਦੀ?
ਨਹੀਂ, ਸਾਡੀ ਕਿਸੇ ਨਾ ਉਹਨਾਂ ਨਾਲ ਸਾਡੀ ਨਾਰਾਜ਼ਗੀ ਹੈ, ਕਿਉਂ ਇਹ ਸਿਆਸਤ ਦੇ ਵਿੱਚ ਕੋਈ ਨਾਰਾਜ਼ ਜਾਂ ਗੁੱਸੇ ਨਹੀਂ ਹੁੰਦੇ। ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਜਿਨ੍ਹਾਂ 'ਤੇ ਮਿਹਰ ਭਰਿਆ ਹੱਥ ਰੱਖਣਗੇ ਔਰ ਕੱਲ੍ਹ ਸਾਨੂੰ ਉਹਨਾਂ ਨੇ ਪੂਰਨ ਭਰੋਸਾ ਦਿੱਤਾ ਕਿ ਡੋਗਰਾਂ ਵਾਲਾ ਸਾਹਿਬ ਜਿਹੜੇ ਆ ਮੇਰੇ ਨਾਲ ਸ਼ੁਰੂ ਤੋਂ ਅਸੀਂ ਇਕੱਠਿਆਂ ਨੇ ਕੰਮ ਕਰਿਆ ਔਰ ਬਹੁਤ ਲੰਮਾ ਸਮਾਂ ਡੋਗਰਾਂ ਵਾਲਾ ਸਾਹਿਬ ਨੇ ਪਾਰਟੀ ਲਈ ਸੰਘਰਸ਼ ਕਰਿਆ ਔਰ ਕੰਮ ਕਰਿਆ।
ਡੋਗਰਾ ਸਾਹਿਬ, ਬੀਬੀ ਪਿੰਦਰਜੀਤ ਕੌਰ ਤੇ ਸਵਰਨ ਸਿੰਘ ਜੀ ਵੀ ਕੀ ਤੁਹਾਨੂੰ ਪੂਰਨ ਤੌਰ ਤੇ ਸਮਰਥਨ ਦੇ ਰਹੇ ਨੇ?
ਦੇਖੋ, ਡਾਕਟਰ ਪਿੰਦਰਜੀਤ ਕੌਰ ਜੀ ਇੱਥੋਂ ਜਿਹੜੀਆਂ ਚੋਣਾਂ ਲੜੀਆਂ ਪਹਿਲਾਂ, ਅਸੀਂ ਸਾਰਿਆਂ ਨੇ ਦਿਨ ਰਾਤ ਇੱਕ ਕਰਕੇ ਜਿਹੜੀ ਪਹਿਲੀ ਚੋਣ ਉਹਨਾਂ ਲੜੀ, ਉਹ ਅਸੀਂ 32,000 ਦੀ ਲੀਡ 'ਤੇ ਉਹਨਾਂ ਨੂੰ ਜਿਤਾਇਆ, ਦੂਜੀ 27-28 ਹਜ਼ਾਰ ਦੀ ਲੀਡ 'ਤੇ ਜਿਤਾਇਆ। ਔਰ ਇਸੇ ਤਰ੍ਹਾਂ ਜੇ ਅਸੀਂ ਪਾਰਟੀ ਦੇ ਮਤਲਬ ਤਿੰਨ ਇਲੈਕਸ਼ਨਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਅਸੀਂ ਇਸ ਹਲਕੇ ਤੋਂ ਲੜ ਚੁੱਕੇ ਹਾਂ ਔਰ ਤਿੰਨਾਂ ਇਲੈਕਸ਼ਨਾਂ ਦੇ ਵਿੱਚ ਹੀ ਗੁਰੂ ਦੀ ਕਿਰਪਾ ਨਾਲ ਅਸੀਂ ਜਿੱਤੀਆਂ ਵਾਂ। ਅਤੇ ਸਰਦਾਰ ਸਵਰਨ ਸਿੰਘ ਜੀ ਪਾਰਟੀ ਦੇ ਜ਼ਿੰਮੇਵਾਰ ਆਗੂ ਆ, ਕਿਉਂਕਿ ਡਾਕਟਰ ਪਿੰਦਰਜੀਤ ਕੌਰ ਜੀ ਜਿਹੜੇ ਆ ਉਹ ਪੰਜਾਬ ਦੇ ਕੈਬਨਿਟ ਦੇ ਵਜ਼ੀਰ ਰਹੇ ਆ। ਇਸ ਕਰਕੇ ਉਹਨਾਂ ਦੀ ਅਗਵਾਈ ਲਵਾਂਗੇ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਔਰ ਮੈਨੂੰ ਪੂਰਨ ਭਰੋਸਾ ਕਿ ਸਾਰੇ ਅਸੀਂ ਕੰਮ ਕਰਕੇ ਇਹ ਸੀਟ ਜਿਹੜੀ ਆ ਤਗੜੇ ਹੋ ਕੇ ਜਿੱਤਾਂਗੇ।
ਆਉਣ ਵਾਲੀਆਂ ਚੋਣਾਂ ਦੇ ਵਿੱਚ ਕਿਵੇਂ ਦੇਖਦੇ ਹੋ ਅਕਾਲੀ ਦਲ ਪਾਰਟੀ ਨੂੰ?
ਆਉਣ ਵਾਲੀਆਂ ਚੋਣਾਂ 'ਚ ਤੇ ਦੇਖੋ ਜੀ, ਕੰਧ 'ਤੇ ਲਿਖਿਆ ਗਿਆ ਕਿ ਆਉਣ ਵਾਲੀਆਂ ਚੋਣਾਂ 'ਚ ਕਾਂਗਰਸ ਬੁਰੀ ਤਰ੍ਹਾਂ ਨਾਕਾਮ ਹੋ ਗਈ ਹੈ।
ਪਿਛਲੀ ਦੋ ਵਾਰ ਦੀ ਹਾਰ ਨੂੰ ਵੀ ਕਿਤੇ ਨਾ ਕਿਤੇ ਚੇਤਾ ਰੱਖਣਾ ਪੈਣਾ ਤੁਹਾਨੂੰ।
ਦੇਖੋ, ਗੱਲ ਇਹ ਹੈ ਕਿ ਜਿਹੜੀ ਪਿਛਲੀ ਦੋ ਵਾਰ ਹਾਰ ਹੋਈ ਆ, ਉਹਦੇ ਵਿੱਚ ਜੋ ਨੁਕਸਾਨ ਹੋਇਆ ਉਹਦਾ ਮੰਥਨ ਸਾਰੇ ਸਾਡੇ ਅਕਾਲੀ ਲੀਡਰਾਂ ਨੇ, ਵਰਕਰਾਂ ਨੇ ਬਹਿ ਕੇ ਕੀਤਾ। ਜਿੱਥੇ ਜਿੱਥੇ ਸਾਡੀਆਂ ਕਮੀਆਂ ਰਹੀਆਂ, ਜਿੱਥੇ ਜਿੱਥੇ ਕਾਂਗਰਸ ਦਾ ਧੱਕਾ ਰਿਹਾ, ਕਿਉਂਕਿ ਨਹੀਂ ਸਾਡੇ 'ਚ ਕਮੀ ਨਹੀਂ ਰਹੀ, ਕਾਂਗਰਸ ਪਾਰਟੀ ਨੇ ਧੱਕੇ ਵੀ ਬੜੇ ਕੀਤੇ ਔਰ ਉਹਨਾਂ ਧੱਕਿਆਂ ਦਾ ਕਰਕੇ ਸਾਡਾ ਨੁਕਸਾਨ ਹੋਇਆ। ਔਰ ਅਸੀਂ ਸਮਝਦੇ ਹਾਂ ਕਿ ਜਿਹੜੀਆਂ ਆਹ ਚੋਣਾਂ ਜਿਹੜੀਆਂ ਉਹ ਸਾਰਾ ਹੀ ਮੰਥਨ ਕਰ ਲਿਆ ਸੀ ਔਰ ਪੂਰਾ ਮੈਦਾਨ ਜਿਹੜਾ ਇਸ ਵੇਲੇ ਅਸੀਂ ਪਰਖ ਲਿਆ ਅਤੇ ਇਸ ਵੇਲੇ ਸਾਡੇ ਯੋਧਿਆਂ ਨੇ ਕਮਰ ਕੱਸੇ ਕਰ ਲਿਆ ਲੜਾਈ ਲੜਨ ਵਾਸਤੇ ਔਰ ਐਸੇ ਕਮਰ ਕੱਸੇ ਕੀਤੇ ਆ ਕਿ ਭਾਜੜਾਂ ਪਾ ਦਿਆਂਗੇ, ਕਿਸੇ ਨੂੰ ਖੜ੍ਹਾ ਨਹੀਂ ਹੋਣ ਦਿਆਂਗੇ ਅਗਾੜੀ। ਔਰ ਜਿਹੜੇ ਕਾਂਗਰਸ ਵਾਲੇ ਆ ਉਹ ਬਿਲਕੁਲ ਖੇਰੂ ਖੇਰੂ ਹੋ ਚੁੱਕੇ ਆ, ਉਹ ਪੱਤਾ ਪੱਤਾ ਹੋ ਚੁੱਕੇ ਆ ਔਰ ਉਹਨਾਂ ਦਾ ਇੱਥੇ ਕੋਈ ਥਾਂ ਨਹੀਂ ਔਰ ਲੋਕਾਂ ਨੇ ਉਹਨਾਂ ਨੂੰ ਇਗਨੋਰ ਕਰ ਦਿੱਤਾ। ਇਸ ਕਰਕੇ ਮੈਂ ਸਮਝਦਾ ਹਾਂ ਕਿ ਕਾਂਗਰਸ ਪਾਰਟੀ ਦਾ ਤੇ ਪੰਜਾਬ 'ਚੋਂ ਬਿਸਤਰਾ ਗੋਲ ਹੋ ਚੁੱਕਾ। ਔਰ ਦੂਜੇ ਪਾਸੇ ਇੱਕ ਆਮ ਆਦਮੀ ਪਾਰਟੀ ਤੁਰੀ ਫਿਰਦੀ ਹੈ ਕਿ ਜਿਹਦਾ ਅਜੇ ਤੱਕ ਇਹ ਨਹੀਂ ਪਤਾ, ਦਿੱਲੀ ਦਾ ਮੁੱਖ ਮੰਤਰੀ ਕੇਜਰੀਵਾਲ ਜੀ ਜਿਹੜੇ ਆਣ ਕੇ ਕਦੀ ਦਾਅਵਾ ਕਰਦੇ ਆ ਮੈਂ ਸਿੱਖ ਚਿਹਰਾ ਦਊਂਗਾ, ਮੈਂ ਫਲਾਨਾ ਚਿਹਰਾ ਦਊਂਗਾ, ਕਦੀ ਕਹਿੰਦਾ ਮੈਂ 300 ਯੂਨਿਟ ਮਾਫ ਕਰ ਦੂੰਗਾ। ਉਹਨੂੰ ਇਹ ਨਹੀਂ ਪਤਾ ਕਿ 300 ਯੂਨਿਟ ਤੂੰ ਤਾਂ ਮਾਫ ਹੁਣ ਕਰਨ ਦੀਆਂ ਗੱਲਾਂ ਕਰਦਾ। ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਦੀ ਮੁੱਖ ਮੰਤਰੀ ਦੇ ਟਾਈਮ 'ਤੇ 400 ਯੂਨਿਟ ਮਾਫ ਕੀਤਾ ਸੀ ਔਰ ਕਿਸਾਨਾਂ ਦੀਆਂ ਸਾਰੀਆਂ ਬਿਜਲੀਆਂ ਦੇ ਮੋਟਰਾਂ ਦੇ ਬਿੱਲ ਮਾਫ ਕੀਤੇ ਸੀ। ਔਰ ਕਿਸਾਨਾਂ ਵਾਸਤੇ ਜੋ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ ਹੋਇਆ, ਉਹਨਾਂ ਨੇ ਕਿਹਾ ਕਿ ਇੱਕ ਟਰੈਕਟਰ ਦੇ ਪਹਿਲਾਂ ਕਾਗਜ਼ ਬਣਦੇ ਹੁੰਦੇ ਸੀ, ਟਰੈਕਟਰ ਚਾਲਕ ਦਾ ਲਾਇਸੈਂਸ ਬਣਦਾ ਸੀ, ਅਤੇ ਸਰਦਾਰ ਬਾਦਲ ਨੇ ਕਿਹਾ ਕਿ ਨਹੀਂ, ਇਹ ਕਿਸਾਨ ਦਾ ਗੱਡਾ ਵਾ, ਟਰੈਕਟਰ ਨਹੀਂ, ਇਹਦਾ ਕੋਈ ਲਾਇਸੈਂਸ ਨਹੀਂ, ਇਹਦਾ ਕੋਈ ਕਾਗਜ਼ ਪੱਤਰ ਨਹੀਂ, ਕੋਈ ਇਹਦਾ ਟੈਕਸ ਨਹੀਂ। ਅਤੇ ਅੱਜ ਕਿਸਾਨ ਜਿਹੜਾ ਵਾ ਜਿੱਥੇ ਮਰਜ਼ੀ ਟਰੈਕਟਰ ਲੈ ਕੇ ਚੱਲ ਜਾਵੇ, ਉਹਨੂੰ ਕਦੀ ਉਹਦੇ ਕਾਗਜ਼ ਨਹੀਂ ਚੈੱਕ ਕੀਤੇ ਜਾਂਦੇ। ਧੰਨਵਾਦ।
ਸੁਲਤਾਨਪੁਰ ਲੋਧੀ ਹਲਕੇ ਦੀ ਗੱਲ ਕਰਦੇ ਹਾਂ, ਵਿਧਾਇਕ ਨਵਤੇਜ ਸਿੰਘ ਚੀਮਾ ਵੀ ਕਾਫੀ ਮਜ਼ਬੂਤ ਕਾਂਗਰਸ ਪਾਰਟੀ ਦੇ ਜਿਹੜੇ ਹੈਗੇ ਆ ਜਿਹੜੇ ਮੌਜੂਦਾ ਜਿਹੜੇ ਵਿਧਾਇਕ ਨੇ, ਕਾਫੀ ਮਜ਼ਬੂਤ ਦਿਖ ਰਹੇ ਨੇ ਇੱਥੋਂ।
ਬਿਲਕੁਲ ਗਲਤ ਗੱਲ ਆ ਜੀ। ਉਹਨੇ ਜੋ ਹਲਕਾ ਸੁਲਤਾਨਪੁਰ ਦੇ ਵਿੱਚ ਝੂਠੇ ਪਰਚੇ ਕਰਾਏ, ਧੱਕੇ ਕੀਤੇ, ਬੇਇਨਸਾਫੀਆਂ ਕੀਤੀਆਂ, ਲੋਕਾਂ ਨੂੰ ਇਨਸਾਫ ਨਹੀਂ ਮਿਲਿਆ।
ਉਹ ਤਾਂ ਕਹਿੰਦੇ ਜੀ ਮੈਂ ਵਿਕਾਸ ਕਾਰਜ ਬਹੁਤ ਕਰਾਏ ਨੇ।
ਵਿਕਾਸ ਕਾਰਜ ਜੋ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇ ਕਾਰਜਕਾਲ ਦੌਰਾਨ 10 ਸਾਲਾਂ 'ਚ ਹੀ ਹੋਏ ਆ। ਜਿਹੜੇ ਆ 550 ਸਾਲਾ ਜੋ ਗੁਰੂ ਨਾਨਕ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਹੀ ਮਨਾਇਆ, 500 ਕਰੋੜ ਰੁਪਈਆ ਦਿੱਲੀ ਦੀ ਸਰਕਾਰ ਨੇ, ਸੈਂਟਰ ਨੇ ਭੇਜਿਆ ਸੀ। ਪਰ ਤੁਸੀਂ ਸਾਰੇ ਜਾ ਕੇ ਸੁਲਤਾਨਪੁਰ ਤੁਸੀਂ ਚੱਕਰ ਲਾ ਕੇ ਦੇਖ ਲਓ ਕਿੱਥੇ ਲੱਗਾ ਪੈਸਾ, ਉਹ ਸਾਡੀ ਸਮਝ ਤੋਂ ਬਾਹਰ ਆ। ਪਰ ਇਹ ਜਿਹੜੇ ਸਾਰੇ ਹਿਸਾਬ ਕਿਤਾਬ ਆ ਨਾ, ਇਹ ਸਮਾਂ ਆਉਣ 'ਤੇ ਸਾਰੇ ਆਪ ਜੀ ਨਾਲ ਸਾਂਝੇ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਕਹਿਣਾ ਕਿ ਜਿਹੜਾ ਬਾਊਪੁਰ ਵਾਲਾ ਪੁਲ ਸੀਗਾ ਉਹਦਾ ਨੀਂਹ ਪੱਥਰ ਅਕਾਲੀ ਦਲ ਵੱਲੋਂ ਰੱਖਿਆ ਗਿਆ, ਪਰ ਸਾਰਾ ਕ੍ਰੈਡਿਟ ਚੀਮਾ ਸਾਹਿਬ ਹੀ ਲੈ ਗਏ ਨੇ।
ਦੇਖੋ, ਉਹ ਤੇ ਜਿੰਨਾ ਇੱਥੇ ਵਿਕਾਸ ਸਾਡਾ ਹੋਇਆ ਪੰਜਾਬ ਦੇ ਵਿੱਚ, ਜਿੰਨਾ ਹਲਕਾ ਸੁਲਤਾਨਪੁਰ ਦੇ ਵਿਕਾਸ ਹੋਇਆ, ਅੱਜ ਉਹਦੀਆਂ ਵੀ ਸਰ ਚੀਮਾ ਸਾਹਿਬ ਵੀ।
ਨੀਂਹ ਪੱਥਰ ਜ਼ਰੂਰ ਅਕਾਲੀ ਦਲ ਪਾਰਟੀ ਵੱਲੋਂ ਜਿਹੜਾ ਰੱਖਿਆ ਗਿਆ, ਪਰ ਬਣਾਇਆ ਗਿਆ ਜਿਹੜਾ ਵਾ ਚੀਮਾ ਸਾਹਿਬ ਵੱਲੋਂ ਬਣਾਇਆ ਗਿਆ। ਇਹ ਉਸ ਵਕਤ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਕਿਉਂ ਨਹੀਂ ਕੀਤਾ ਗਿਆ?
ਦੇਖੋ, ਗੱਲ ਇਹ ਸੈਂਕਸ਼ਨ ਹੋ ਪੈਸੇ ਜਿਹੜੇ ਹੋਏ ਆ ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੀ ਹੋਏ ਆ, ਪਰ ਕੰਮ ਕਰਨ ਨੂੰ ਸਮਾਂ ਲੱਗ ਸਕਦਾ। ਸਰਕਾਰ ਉਦੋਂ ਪੈਸੇ ਦਿੱਤੇ, ਰਿਲੀਜ਼ ਕਰਤੇ, ਉਦੋਂ ਸਰਕਾਰ ਟੁੱਟ ਗਈ ਤੇ ਚੀਮਾ ਸਾਨੂੰ ਮੌਕਾ ਮਿਲ ਗਿਆ, ਉਹ ਆਪਣਾ ਨਾਂ ਬਣਾ ਗਿਆ।
ਤਾਂ ਬਿਲਕੁਲ ਡੋਗਰਾਵਾਲ ਸਾਹਿਬ ਦਾ ਵੀ ਇਹੀ ਕਹਿਣਾ ਹੈ ਕਿ ਫਿਲਹਾਲ ਅਜਿਹੇ ਜੋ ਲੀਡਰ ਨੇ ਜੋ ਸਿਰਫ ਪਹਿਲੋਂ ਕਾਂਗਰਸ ਪਾਰਟੀ ਨਾਲ ਸੰਬੰਧਿਤ ਸੀਗੇ ਤੇ ਹੁਣ ਜੇ ਟਿਕਟ ਦੀ ਆਸ ਕਰਕੇ ਜੇਕਰ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਪੱਲਾ ਫੜਨਾ ਚਾਹੁੰਦੇ ਤਾਂ ਇਹੋ ਜਿਹੇ ਵਰਕਰਾਂ ਨੂੰ ਜਿਹੜਾ ਹੈ ਕਿ ਟਿਕਟ ਨਹੀਂ ਦਿੱਤੀ ਜਾਵੇਗੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਕਿਉਂਕਿ ਉਹ ਇੱਕ ਸੂਝਵਾਨ ਲੀਡਰ ਨੇ। ਤਾਂ ਦੇਖਣਾ ਬਾਕੀ ਇਹ ਹੋਵੇਗਾ ਕਿ ਪਾਰਟੀ ਪ੍ਰਧਾਨ ਹੁਣ ਕਿਸ ਨੂੰ ਟਿਕਟ ਦੇ ਕੇ ਨਵਾਜਦੇ ਨੇ। ਕੈਮਰਾ ਪਰਸਨ ਸੁਰਿੰਦਰ ਸਿੰਘ ਬੱਬੂ ਦੇ ਨਾਲ ਚੰਦਰ ਮੜੀਆ, MINI POCKET, ਸੁਲਤਾਨਪੁਰ ਲੋਧੀ।